ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਾਰੀ ਦੇਣ ਲੈਣ ਕਰਨਾ, ਚਾਹੇ ਤੁਸੀਂ ਕਾਟਨ ਦੇ ਸੂਟ ਲੈਣੇ ਆ, ਤੁਸੀਂ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਚਾਹੇ ਤੁਸੀਂ ਲੈਣੀਆਂ ਰੰਗ ਬਰੰਗੀਆਂ ਪੱਗਾਂ, ਤੇ ਤੁਹਾਨੂੰ Uncle Om Butter Road Qadian ਦੇ ਇਸ Store ਦੇ ਇੱਕੋ ਹੀ ਛੱਤ ਹੇਠਾਂ ਸਾਰੀ ਵਰਾਇਟੀ ਮਿਲ ਜਾਣੀ ਹੈ, ਜਿੱਥੇ ਨਵੇਂ ਨਵੇਂ ਡਿਜ਼ਾਈਨ ਅਨਾਰਕਲੀਆਂ ਦੇ ਵਿੱਚ, ਡਰੈਸਾਂ ਦੇ ਵਿੱਚ, ਸ਼ੇਰਵਾਨੀ, ਸ਼ਰਾਰਾ ਗਰਾਰਾ, ਲਹਿੰਗਾ, ਚਾਹੇ ਤੁਸੀਂ ਇਦਾਂ ਦੇ ਪਲਾਜੋ ਸੂਟ ਲੈਣੇ ਆ। ਵੱਡੀ ਗੱਲ ਇਹ ਆ, ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾ ਕੇ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਤੁਹਾਨੂੰ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ, ਉਹ ਵੀ ਸਿਲਾਈ ਕਰਕੇ ਦਵਾਂਗੇ। ਜਿਹੜੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਥ੍ਰੀ ਪੀਸ ਕੋਟ ਪੈਂਟ ਬਣਾਉਂਦੇ ਹੋ, ਇੱਥੇ ਤੁਹਾਨੂੰ ਸਿਰਫ ਸੈਂਤੀ ਸੌ ਸੱਠ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ। ਇਸ ਗੱਲ ਦਾ ਚੈਲੰਜ ਆ, ਕੁਆਲਿਟੀ ਵਰਾਇਟੀ ਵਧੀਆ, ਪਰ ਰੇਟ ਸਾਡੇ ਬਾਜ਼ਾਰ ਨਾਲੋਂ ਬਹੁਤ ਘੱਟ ਹੋਣੇ
ਕਾਟਨ ਦੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਸਾਡੇ ਕੋਲ ਆ ਚੁੱਕੇ ਆ। ਕਾਟਨ ਦੇ ਵਿੱਚ, ਮਸਲੀਨ ਦੇ ਵਿੱਚ, ਜੋਰਜੱਟ ਦੇ ਵਿੱਚ ਬਹੁਤ ਸੋਹਣੀਆਂ ਆਈਟਮਾਂ, ਬਹੁਤ ਸੋਹਣੇ ਪ੍ਰਿੰਟ ਆ ਚੁੱਕੇ ਆ ਭਾਜੀ।
ਆ। ਜੋ ਮੈਂ ਸੂਟ ਦੇ ਰਿਹਾ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੇ ਹੋਣੇ ਆ।
ਭਾਜੀ ਹਜ਼ਾਰ ਰੁਪਏ ਤੋਂ ਬਿਲਕੁਲ ਸ਼ੁਰੂ ਹੁੰਦੇ ਆ ਬਾਜ਼ਾਰਾਂ ਦੇ ਵਿੱਚ, ਪਰ ਸਾਡਾ ਸਾਢੇ ਤਿੰਨ ਸੌ ਰੁਪਏ ਤੋਂ ਸੂਟ ਸਟਾਰਟ ਹੋ ਜਾਂਦੇ ਆ ਭਾਜੀ ਕਾਟਨ ਦੇ।
ਸਰ, ਜੇ ਕਿਸੇ ਨੇ ਦੁਪੱਟੇ ਵਾਲਾ ਸੂਟ ਆਣਾ, ਜਿਵੇਂ ਮੈਂ ਦੇਖ ਰਿਹਾ ਵੀ ਆ ਬੜਾ ਸੋਹਣਾ ਮਸਲੀਨ ਦਾ ਸੂਟ ਆ, ਗਲੇ ਦਾ ਵੀ ਬੜਾ ਸੋਹਣਾ ਕੰਮ ਆ, ਫਿਰ ਪਹੁੰਚਣ ਦੇ ਕੰਮ, ਦੁਪੱਟਾ ਵੀ ਬੜਾ ਸੋਹਣਾ, ਇਦਾਂ ਦੇ ਵਿੱਚ ਵੀ ਕਿੰਨੇ ਕੁ ਡਿਜ਼ਾਈਨ ਮਿਲ ਜੂਗੇ?
ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਬਹੁਤ ਕਲੈਕਸ਼ਨ ਮਿਲ ਜੂਗੀ ਭਾਜੀ। ਅਸੀਂ ਪਹਿਲਾਂ ਹੀ ਸਮਰ ਸੇਲ ਲਾਤੀ ਹੈ ਭਾਜੀ। ਇਹ ਸੂਟ ਹੈਗਾ ਹਜ਼ਾਰ ਰੁਪਏ ਦਾ,
ਅੱਛਾ, ਜਿਹੜਾ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਦਾ, ਇੱਥੇ ਦਿੰਦੇ ਸੀ ਪੰਦਰਾਂ ਸੌ, ਪਰ ਹੁਣ ਤੁਹਾਨੂੰ ਇੱਕ ਹਜ਼ਾਰ ਦਾ, ਬਾਜ਼ਾਰ ਨਾਲੋਂ ਰੇਟ ਅੱਧੇ ਆ। ਜਿਹੜੇ ਬੁਟੀਕ ਸੂਟ ਆ, ਤੁਸੀਂ ਦੇਖੋ ਦੁਪੱਟਾ ਪਹਿਲਾਂ ਤੁਸੀਂ ਚੈੱਕ ਕਰ ਲਓ, ਦੁਪੱਟੇ ਨਾਲ ਤੁਸੀਂ ਇਹ ਦੇਖੋ ਸਾਰਾ ਫਰੰਟ ਚੈੱਕ ਕਰ ਲਓ, ਬੜੇ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ। ਇਹ ਵੀ ਤੁਹਾਨੂੰ ਸਿਰਫ ਸਾਢੇ ਅੱਠ ਸੌ ਰੁਪਏ 'ਚ ਸੂਟ ਦੇ ਦੇਣਾ, ਜੋ
ਸਪੈਸ਼ਲ ਪ੍ਰਿੰਟ ਦੀ ਹੀ ਗੱਦੀ ਹੈ। ਇਹਦੇ ਵਿੱਚ ਸਾਡੇ ਕੋਲ ਭਾਜੀ ਐਸਕੇ ਦੇ, ਗੰਗਾ ਦੇ, ਰਾਮਟੈਕਸ ਦੇ ਜਿਹੜੇ ਨਾਮੀ ਫੈਬਰਿਕ ਬਣਾਉਂਦੇ ਆ ਕੋਟਨ ਦਾ, ਸਾਰੇ ਅਵੇਲੇਬਲ ਹੈ ਭਾਜੀ ਸਾਡੇ ਕੋਲ।
ਮਤਲਬ ਬ੍ਰਾਂਡ ਸਾਰੇ ਹੈਗੇ ਆ।
ਜੋਰਜੱਟ ਤੇ ਚਨੌਨ ਦੇ ਵਿੱਚ ਹੈਗੇ ਆ ਭਾਜੀ। ਇਹ ਫੈਬਰਿਕ ਹੀ ਇਦਾਂ ਦੇ ਆ, ਇਹਨਾਂ ਦੇ ਕਲਰ ਵੀ ਇਦਾਂ ਦੇ ਆ, ਇਹਨਾਂ ਨੂੰ ਓਲਡ ਏਜ ਥੋੜੇ ਆਂਟੀਆਂ ਵੀ ਪਾ ਸਕਦੀਆਂ, ਕੁੜੀਆਂ ਵੀ ਪਾ ਸਕਦੀਆਂ। ਬਹੁਤ ਸੋਹਣੇ ਪ੍ਰਿੰਟ ਹੈ ਭਾਜੀ।
ਸੋ ਇਹ ਬਾਜ਼ਾਰ ਦੇ ਵਿੱਚ ਕੋਈ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਪਰ ਇੱਥੇ ਤੁਹਾਨੂੰ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦੇ ਵਿੱਚ ਇਦਾਂ ਦੇ ਸੂਟ ਮਿਲ ਜਾਣੇ। ਇਹਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਬਹੁਤ ਸਾਰੀ ਮਿਲ ਜਾਣੀ ਆ।
ਆ ਦੇਖੋ ਭਾਜੀ, ਪੂਰਾ ਭਰਿਆ ਹੋਇਆ ਕਢਾਈ ਵਾਲਾ ਸੂਟ, ਜੋ ਬਾਜ਼ਾਰਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਰੇਟ ਲੋਕੀ ਲਾਉਂਦੇ ਆ, ਸਾਡਾ ਰੇਟ ਹੈਗਾ ਭਾਜੀ ਹਜ਼ਾਰ ਰੁਪਏ, ਪਰ ਹੁਣ ਅਸੀਂ ਇਹਨੂੰ ਵੀ ਸਾਢੇ ਸੱਤ ਸੌ ਰੁਪਏ ਦਾ ਕੀਤਾ, ਪੰਦਰਾਂ ਸੌ ਰੁਪਏ ਦੇ ਦੋ ਸੂਟ।
ਮਤਲਬ ਜਿਹੜਾ ਬਾਜ਼ਾਰ 'ਚ ਦੇਖੋ, ਬਾਜ਼ਾਰਾਂ ਦੇ ਵਿੱਚ ਸਤਾਰਾਂ ਸੌ, ਅਠਾਰਾਂ ਸੌ, ਸੋਲਾਂ ਸੌ ਪੰਜਾਹ ਇਦਾਂ, ਇੱਥੇ ਸਾਢੇ ਸੱਤ ਸੌ ਰੁਪਏ ਦੇ ਵਿੱਚ ਅੰਬੀ ਵਾਲਾ ਡਿਜ਼ਾਈਨ ਵੀ ਦਵਾਂਗੇ ਤੁਹਾਨੂੰ।
ਸੋਲੋ ਪੀਸ ਦੇ ਵਿੱਚ ਵੀ ਸਾਡੇ ਕੋਲ ਭਾਜੀ ਮਾਸਟਰੀ ਹੀ ਹੈਗੀ ਹੈ ਸਾਡੀ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਸਾਡੇ ਕੋਲ ਸੋਲੋ ਪੀਸ ਦੇ ਵਿੱਚ ਮਿਲ ਜੂਗੀ। ਇੱਧਰ ਦੇਖੋ ਭਾਜੀ, ਬਹੁਤ ਸੋਹਣੇ ਡਿਜ਼ਾਈਨ, ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਵੀਡੀਓ ਦੇ ਵਿੱਚ ਅਸੀਂ ਜ਼ਿਆਦਾ ਨਹੀਂ ਦਿਖਾ ਸਕਦੇ, ਪਰ ਆਈਟਮਾਂ ਸਾਡੇ ਕੋਲ ਬਹੁਤ ਹੈਗੀਆਂ।
ਸੋ ਇਦਾਂ ਦੇ ਡਿਜ਼ਾਈਨ ਦੇਖੋ, ਸਿੰਗਲ ਸਿੰਗਲ ਪੀਸ ਲੈਣੇ ਆ ਤੁਸੀਂ, ਸੈੱਟ ਬਾਏ ਸੈੱਟ ਲੈਣੇ ਆ, ਜਾਂ ਤੁਹਾਨੂੰ ਇੱਕ ਨਾਲ ਦੇ ਬਹੁਤ ਜ਼ਿਆਦਾ। ਦੇਖੋ ਰੈੱਡ ਸੂਟ, ਜਦੋਂ ਰੈੱਡ ਸੂਟ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਬਾਜ਼ਾਰਾਂ ਦੇ ਵਿੱਚ ਲੁੱਟਾਂ ਹੁੰਦੀਆਂ। ਇਹ ਕੋਈ ਤਿੰਨ ਤਿੰਨ ਹਜ਼ਾਰ ਰੁਪਈਆ, ਕੋਈ ਪੈਂਤੀ ਸੌ ਇਦਾਂ ਮੰਗਦਾ, ਪਰ ਇੱਥੇ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਤੁਹਾਨੂੰ ਸਿਰਫ ਬਾਰਾਂ ਸੌ ਪਝੱਤਰ ਰੁਪਏ ਦੇ ਵਿੱਚ ਮਿਲ ਜਾਣੇ ਆ।
ਇਹ ਹੈਗਾ ਸਾਡਾ ਲਹਿੰਗਾ ਸੈਕਸ਼ਨ, ਜਿੱਥੇ ਬ੍ਰਾਈਡਲਾਂ ਲਈ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆ ਚੁੱਕੀਆਂ ਭਾਜੀ। ਲਹਿੰਗਿਆਂ ਦੇ ਵਿੱਚ ਵੀ ਤੇ ਸ਼ਰਾਰੇ, ਗਰਾਰੇ, ਰੈਡੀਮੇਡ ਡਰੈਸਾਂ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਸਾਡੇ ਕੋਲ ਆ ਚੁੱਕੀਆਂ।
ਇਹਨਾਂ ਦੇ ਵਿੱਚ ਭਾਜੀ ਵੀਹ ਪਰਸੈਂਟ ਐਮ ਆਰ ਪੀ ਤੋਂ ਆਫ ਹੈ।
ਅੱਛਾ, ਜਿਹੜਾ ਮਰਜ਼ੀ ਇਹਦੇ ਵਿੱਚ ਪੀਸ ਲੈ ਲਓ।
ਜਿਹੜਾ ਮਰਜ਼ੀ ਪੀਸ ਲਓ, ਬਾਜ਼ਾਰਾਂ ਦੇ ਵਿੱਚ ਜਿਹੜਾ ਪੀਸ ਦਸ ਹਜ਼ਾਰ ਦਾ, ਸਾਡਾ ਰੇਟ ਪਹਿਲਾਂ ਹੀ ਉਹਦਾ ਪੰਜ ਹਜ਼ਾਰ ਰੁਪਏ ਹੋਊਗਾ ਤੇ ਪੰਜ ਹਜ਼ਾਰ ਦੇ ਵਿੱਚੋਂ ਵੀ ਵੀਹ ਪਰਸੈਂਟ ਹੋਰ ਆਫ ਮਿਲਣੀ ਹੈ। ਪਰ ਭਾਜੀ ਖਾਨੇ ਅਸੀਂ ਭਰ ਚੁੱਕੇ ਹਾਂ, ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ। ਡੇਲੀ ਇਹਨਾਂ ਦੇ ਵਿੱਚੋਂ ਵੈਰਾਈਟੀਆਂ ਚੇਂਜ ਹੋ ਰਹੀਆਂ ਭਾਜੀ, ਸੇਲ ਹੋ ਰਿਹਾ, ਹੋਰ ਨਵੇਂ ਮਾਲ ਆ ਰਹੇ ਹੈ। ਜਿੰਨੇ ਵੀ ਕਲਰ ਤੁਸੀਂ ਬ੍ਰਾਈਡਲਾਂ ਲਈ ਰੈੱਡ ਕਲਰ ਲੈਣੇ ਆ, ਮਹਿਰੂਨ ਕਲਰ, ਮਰਜੈਂਟਾ ਕਲਰ, ਹਰ ਤਰ੍ਹਾਂ ਦੀ ਆਈਟਮਾਂ ਭਾਜੀ ਆਪਣੇ ਕੋਲ ਅਵੇਲੇਬਲ ਹੈ।
ਦੇਖੋ, ਰੈੱਡ ਸੂਟ ਜੇ ਲੈਣਾ, ਹੈਵੀ ਸੂਟ ਆ, ਜਿਹੜੀ ਵਿਆਹ ਵਾਲੀ ਕੁੜੀ ਆ ਉਹਦੇ ਲਈ ਲਾਵਾਂ ਫੇਰ ਵਾਲਾ ਸੂਟ ਤੁਹਾਨੂੰ ਦਵਾਂਗੇ, ਪਰ ਰੇਟ ਇਹਦਾ ਬਾਜ਼ਾਰ ਨਾਲੋਂ ਅੱਧੇ ਰੇਟਾਂ 'ਤੇ ਦਵਾਂਗੇ। ਜਿਹੜੇ ਆ ਤੁਹਾਨੂੰ ਕਲਰ ਦਿਖਾ ਰਿਹਾ ਨਾ, ਇਹ ਇੰਗਲਿਸ਼ ਕਲਰ ਆ। ਇਹ ਆਮ ਤੌਰ ਤੇ ਇਦਾਂ ਦੇ ਕਲਰ, ਇਦਾਂ ਦੇ ਡਿਜ਼ਾਈਨ ਤੁਹਾਨੂੰ ਮਿਲਦੇ ਨਹੀਂ ਹੈਗਾ। ਇਹ ਵੀ ਦੇਖੋ, ਮਤਲਬ ਦੇਖੋ ਸੂਟ ਸਾਡੇ ਸੋਹਣੇ, ਇਹ 'ਚ ਕੋਈ ਸ਼ੱਕ ਨਹੀਂ ਨਾ, ਪਰ ਸੂਟਾਂ ਨਾਲ ਨਾਲ ਤੁਸੀਂ ਦੁਪੱਟੇ ਦੇਖੋ ਕਿੰਨੇ ਹੈਵੀ ਦੁਪੱਟੇ ਫੋਰ ਸਾਈਡ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ।
ਹੁਣ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਆਪਣੇ ਜੈਂਟਸ ਸੈਕਸ਼ਨ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਅਸੀਂ ਆਲਰੇਡੀ ਹੀ ਆਪਣੇ ਭਰਾਵਾਂ ਦੇ ਬਹੁਤ ਸੋਹਣੇ, ਬਹੁਤ ਵਧੀਆ ਵਧੀਆ ਫਾਇਦੇ ਕਰ ਰਹੇ ਹਾਂ। ਜੋ ਸਿਲਾਈ ਬਾਜ਼ਾਰਾਂ ਦੇ ਵਿੱਚ ਚਾਰ ਚਾਰ ਹਜ਼ਾਰ ਰੁਪਏ, ਪੰਜ ਪੰਜ ਛੇ ਛੇ ਹਜ਼ਾਰ ਰੁਪਏ ਚੱਲ ਰਹੀ ਹੈ ਭਾਜੀ, ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਵਿਦ ਕੱਪੜਾ ਸਟਿਚਿੰਗ ਕਰਕੇ ਸੈਂਤੀ ਸੌ ਸੱਠ ਰੁਪਏ ਭਾਜੀ। ਥ੍ਰੀ ਪੀਸ ਕੋਟ ਪੈਂਟ stitching ਕਰਕੇ ਅਸੀਂ ਦਿੰਨੇ ਆ, ਜਿਨ੍ਹਾਂ ਦੀ ਸਿਲਾਈਆਂ ਬਾਜ਼ਾਰ 'ਚ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਚੱਲ ਰਹੀਆਂ। ਤੁਸੀਂ ਲਾਈਨਿੰਗ ਲੈਣੀ ਹੈ, ਤੁਸੀਂ ਚੈੱਕ ਲੈਣੀ ਹੈ, ਇਹਨਾਂ ਦੇ ਵਿੱਚ ਵੀ ਭਾਜੀ ਦੇਖੋ ਕਲਰ ਬਹੁਤ ਸੋਹਣੇ ਸੋਹਣੇ ਹੈਗੇ ਆ। ਕੋਈ ਦੋ ਜਾਂ ਤਿੰਨ ਕਲਰ ਨਹੀਂ, ਬਹੁਤ ਸੋਹਣੇ ਕਲਰ ਸਾਡੇ ਕੋਲ ਵੀਹ ਪੱਚੀ ਕਲਰ ਹਰ ਟਾਈਮ ਅਵੇਲੇਬਲ ਹੁੰਦੇ। ਤਾਂ ਸੋ ਭਾਜੀ ਜਿਹੜੀ ਰੇਂਜਾਂ ਅਸੀਂ ਤੁਹਾਨੂੰ ਦਿਖਾਈਆਂ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ, ਉਹਦੇ ਵਿੱਚ ਇਹ ਨਹੀਂ ਸਾਡੇ ਕੋਲ ਕੋਈ ਇੱਕ ਜਾਂ ਦੋ ਚਾਰ ਪੀਸ ਕਲਰ ਹੀ ਹੈਗੇ ਆ। ਕਲਰ ਆਪਸ਼ਨ ਸਾਡੇ ਕੋਲ ਬਹੁਤ ਹੈਗੀ ਹੈ ਭਾਜੀ, ਵੈਰਾਈਟੀ ਸਾਡੇ ਕੋਲ ਬਹੁਤ ਸੋਹਣੀ ਆ ਚੁੱਕੀ ਹੈ। ਜਿੰਨੇ ਮਰਜ਼ੀ ਕਲਰ ਤੁਸੀਂ ਲਓ, ਸਾਡੇ ਕੋਲ ਹਰ ਟਾਈਮ ਅਵੇਲੇਬਲ ਮਿਲਣਗੇ।
ਅੱਛਾ ਭਾਈ ਭਾਜੀ ਗੀਜ਼ਾ ਕਾਟਨ ਦਾ ਕੁੜਤਾ ਮੈਂ ਬਾਜ਼ਾਰ 'ਚ ਪੰਦਰਾਂ ਸੌ ਤੋਂ ਸ਼ੁਰੂ ਹੋ ਰਿਹਾ ਇਸ ਵੇਲੇ, ਜਿਹੜਾ ਗੀਜ਼ਾ ਕਾਟਨ ਦਾ, ਮੈਨੂੰ ਇਹਦਾ ਰੇਟ ਦੱਸੋ ਕੀ ਆ?
ਜਿਹੜੇ ਭਾਜੀ ਪੰਦਰਾਂ ਸੌ ਦਾ ਸ਼ੁਰੂ ਬਾਜ਼ਾਰ ਵਾਲੇ ਕਰਦੇ ਆ, ਅਸੀਂ ਕਰਦੇ ਆ ਆਪਣਾ ਸੱਤ ਸੌ ਰੁਪਏ ਦਾ ਪੀਸ ਸਟਾਰਟ ਭਾਜੀ ਕੁੜਤਾ ਪਜਾਮਾ।
ਸੱਤ ਸੌ ਰੁਪਏ 'ਚ।
ਆਹ ਦੇਖੋ ਭਾਜੀ ਸ਼ੇਰਵਾਨੀ ਦੇ ਵਿੱਚ ਕਿੰਨੇ ਸੋਹਣੇ ਡਿਜ਼ਾਈਨ ਆਏ ਹੋਏ ਆ। ਇਹਨਾਂ ਦੇ ਵਿੱਚ ਭਾਜੀ ਜੇ ਤੁਸੀਂ ਕੋਈ ਫੋਟੋ ਵੀ ਸਾਡੇ ਕੋਲ ਲੈ ਕੇ ਆਉਂਦੇ ਹੋ ਨਾ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਦੇ ਤੇ ਵਰਕ ਕਰਾਉਣਾ ਹੈ, ਉਹ ਵੀ ਅਸੀਂ ਭਾਜੀ ਕਰਵਾ ਕੇ ਦਿੰਦੇ ਹਾਂ।
ਮੰਨ ਲਓ ਜਿੱਦਾਂ ਦੀ ਜੇ ਗੂਗਲ ਤੋਂ ਫੋਟੋ ਲਿਆਵੇ, ਕੋਈ ਵੀ ਫੋਟੋ ਨੈਟ ਤੋਂ ਲਿਆਵੇ, ਤੁਸੀਂ ਸੇਮ ਬਣਾ ਦੋਗੇ?
ਬਿਲਕੁਲ ਭਾਜੀ ਬਿਲਕੁਲ, ਡਿਟੋ ਕਾਪੀ ਬਣਾ ਕੇ ਦਵਾਂਗੇ, ਸੇਮ ਟੂ ਸੇਮ ਪੀਸ ਬਣਾ ਕੇ ਦਵਾਂਗੇ। ਫੈਬਰਿਕ ਸਾਡੇ ਕੋਲ ਸ਼ਰਟ ਦੇ ਵਿੱਚ ਭਾਜੀ ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸਟਾਰਟ ਹੋ ਜਾਂਦੀ ਹੈ ਭਾਜੀ। ਇਹਦੇ ਵਿੱਚ ਤੁਸੀਂ ਜਿੰਨੀ ਕਹੋਗੇ ਅੱਠ ਸੌ, ਹਜ਼ਾਰ, ਪੰਦਰਾਂ ਸੌ, ਸਾਰੀ ਰੇਂਜ ਆਪਣੇ ਕੋਲ ਅਵੇਲੇਬਲ।
ਅੱਛਾ, ਸੋ ਸਾਡੇ ਕੋਲ ਇਸ ਵੇਲੇ ਪੂਰੇ ਪੰਜਾਬ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦੇ ਵਿੱਚ ਡਿਵਾਈਨ ਦਸਤਾਰ, ਜਿਹੜਾ ਕਿ ਤੁਸੀਂ ਦੇਖੋ ਵੀ ਕਿੱਡਾ ਸੈਕਸ਼ਨ ਹੈਗਾ। ਇੱਥੇ ਤੁਹਾਨੂੰ ਲਾਈਟ ਕਲਰ ਮਿਲ ਜਾਣੇ ਆ, ਡਾਰਕ ਕਲਰ ਮਿਲ ਜਾਣੇ ਆ, ਰੂਬੀਆ ਮਿਲ ਜਾਣੀ ਆ, ਫੁੱਲ ਵੈਲ ਮਿਲ ਜਾਣੀ। ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗਾਂ ਦੀ ਪੂਰੀ ਗਾਰੰਟੀ ਆ, ਜੇ ਰੰਗ ਫੇਟ ਹੋ ਜਾਵੇ ਤੁਸੀਂ ਤਿੰਨ ਮਹੀਨੇ 'ਚ ਬਦਲ ਕੇ ਦੇ ਸਕਦੇ ਆ। ਤੇ ਲਾਈਨਿੰਗ ਦਾ ਕੱਪੜਾ ਵੀ ਪੂਰਾ ਗਾਰੰਟੀ ਵਾਲਾ ਆ।
ਬਿਲਕੁਲ ਭਾਜੀ ਬਿਲਕੁਲ, ਲਾਈਨਿੰਗ ਦਾ ਕੱਪੜਾ ਵੀ ਪੂਰੀ ਗਰੰਟੀ ਹੈ। ਚਾਲੀ ਰੁਪਏ ਮੀਟਰ ਸਾਡਾ ਭਾਜੀ ਲਾਈਨਿੰਗ ਦਾ ਰੇਟ ਹੈ।
ਹੂੰ ਤੇ ਇੱਥੇ ਤੁਸੀਂ ਲਾਈਨ ਦਾ ਕੱਪੜਾ ਵੀ ਲੈ ਕੇ ਜਾ ਸਕਦੇ। ਮਤਲਬ ਕੀ ਆ, ਤੁਹਾਨੂੰ ਟੂਰ ਕਰਾਇਆ ਅੱਜ ਪੂਰੇ ਸਟੋਰ ਦਾ। ਚਾਹੇ ਤੁਸੀਂ ਲੇਡੀ ਸੂਟ ਲੈਣੇ ਆ, ਸ਼ਰਾਰੇ ਗਰਾਰੇ ਲਹਿੰਗੇ ਲੈਣੇ ਆ, ਕੋਟ ਪੈਂਟ ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ ਲੈਣੀਆਂ, ਪੱਗਾਂ ਲੈਣੀਆਂ, ਸਾਰੀ ਵੈਰਾਈਟੀ ਇੱਕੋ ਛੱਤ ਹੇਠਾਂ ਮਿਲਣੀ ਆ। ਗਾਰੰਟੀ ਇਸ ਗੱਲ ਦੀ ਵੀ ਬਾਜ਼ਾਰ ਨਾਲੋਂ ਰੇਟ ਵੀ ਅੱਧੇ ਆ ਤੇ ਕੁਆਲਿਟੀ ਵੈਰਾਈਟੀ ਵਧੀਆ।
Uncle Om, Butter Road, Qadian ਆਉਣਾ। ਨੰਬਰ ਸਕਰੀਨ ਤੇ ਦਿੱਤਾ ਹੈ, ਤੁਸੀਂ ਕੋਈ ਜਾਣਕਾਰੀ ਨਹੀਂ ਤਾਂ ਇਸ ਨੰਬਰ ਤੇ ਫੋਨ ਵੀ ਕਰ ਸਕਦੇ ਹੋ।